ਓਂਟਾਰੀਓ ਦੇ ਐਮਪੀਜ਼ ਦੀ ਤਨਖਾਹ ਦੇ ਵਿੱਚ ਵਾਧਾ ਕਰਨ ਨੂੰ ਲੈ ਕੇ ਫੈਸਲਾ ਕੀਤਾ ਗਿਆ। ਪ੍ਰੀਮੀਅਰ ਫੋਰਡ ਉਹਨਾਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਫੈਸਲਾ ਕੀਤਾ ਗਿਆ ਕਿ ਸਮੇਂ ਦੀ ਹਾਲਾਤਾਂ ਦੇ ਅਨੁਸਾਰ ਜਿਹੜੇ ਉੱਥੋਂ ਦੇ ਮੈਂਬਰ ਆ, ਉਹ ਪ੍ਰੋਵਿਜ਼ਨਲ ਪਾਰਟੀ ਦੇ ਮੈਂਬਰ ਨੇ, ਉਹਨਾਂ ਦੀ ਤਨਖਾਹ ਦੇ ਵਿੱਚ ਵਾਧਾ ਕਰਨ ਦੀ ਲੋੜ ਆ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਆ ਕਿ ਮੈਂਬਰ ਆਫ ਪਾਰਲੀਮੈਂਟ ਦੇ ਨਾਲ ਤੁਲਨਾ ਕਰਕੇ ਇਹਨਾਂ ਦੀ ਤਨਖਾਹ ਦੇ ਵਿੱਚ ਇਜ਼ਾਫਾ ਕਰਨ ਦੀ ਸਮੇਂ ਦੀ ਲੋੜ ਆ। ਪਰ ਇਸ ਗੱਲ ਦਾ ਜਿਹੜਾ ਉਧਰਲੇ ਪਾਸੇ ਨੈਸ਼ਨਲ ਡੈਮੋਕ੍ਰੈਟਿਕ ਪਾਰਟੀ ਦੇ ਮੈਂਬਰਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ। ਉਹਨਾਂ ਦਾ ਇਹ ਕਹਿਣਾ ਹੈ ਕਿ ਜਦੋਂ ਸਿਹਤ ਅਤੇ ਜਿਹੜੇ ਸਿੱਖਿਆ ਦੇ ਕਰਮਚਾਰੀ ਨੇ, ਉਹਨਾਂ ਦੀ ਜਿਹੜੀ ਤਨਖਾਹ ਦੇ ਵਿੱਚ ਕਟੌਤੀ ਕੀਤੀ ਜਾ ਰਹੀ ਹੈ, ਤਾਂ ਫਿਰ ਇਸ ਤਰੀਕੇ ਜਿਹੜਾ ਐਮਪੀਪੀਜ਼ ਦੀ ਜਿਹੜੀ ਤਨਖਾਹ ਦੇ ਵਿੱਚ, ਮੈਂਬਰ ਆਫ ਪ੍ਰੋਵਿਜ਼ਨਲ ਪਾਰਲੀਮੈਂਟ ਆ ਜਿਹੜਾ, ਉਹਨਾਂ ਦੀ ਤਨਖਾਹ ਦੇ ਵਿੱਚ ਵਾਧਾ ਕਰਨਾ ਸਹੀ ਨਹੀਂ ਹੈ। ਪਰ ਹੁਣ ਦੇਖਣਾ ਹੋਵੇਗਾ, ਇਹ ਫੈਸਲੇ ਦੇ ਉੱਪਰ ਵਿਚਾਰ ਚੱਲ ਰਿਹਾ। ਹਾਲਾਂਕਿ ਜਿਹੜਾ ਪ੍ਰੀਮੀਅਰ ਫੋਰਡ ਉਹਨਾਂ ਦੇ ਵੱਲੋਂ ਫੈਸਲਾ ਕੀਤਾ ਗਿਆ, ਇਸ ਦੇ ਵਿੱਚ ਵਾਧਾ ਕਰਨਾ ਚਾਹੀਦਾ, ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋ ਜਾਵੇਗਾ ਕਿ ਓਂਟਾਰੀਓ ਦੇ ਵਿੱਚ ਕੀ 16 ਸਾਲਾਂ ਬਾਅਦ ਇਸ ਤਨਖਾਹ ਦੇ ਵਿੱਚ ਵਾਧਾ ਹੋਵੇਗਾ ਜਾਂ ਨਹੀਂ।